ਅੱਜ ਲੁੱਕ ਕੇ ਬੈਠਣਾ ਪਊਗਾ ਇਹ। ਅੱਜ ਕਰਦੇ ਆ ਉਹਦੀ ਪਰੇਡ ਮਾੜੀ ਮੋਟੀ। ਕਿਹੜਾ ਵੱਢਦਾ ਇਹ, ਆਂਦਾ ਫਸਦਾ ਆਪਾਂ ਨੂੰ ਮੁਰਗਾ।
ਘਰੇ ਸੌਂ ਜਾਂਦਾ ਪਿੰਡ ਜਦੋਂ ਸਾਰਾ ਬੱਲੀਏ, ਫਿਰ ਕੱਖ ਵੱਢਣ ਦਾ ਆਉਂਦਾ ਨੀ ਨਜ਼ਾਰਾ ਬੱਲੀਏ। ਇਹਨਾਂ ਦੇ ਵੱਢੀਏ ਅੱਜ ਚੋਰੀਓਂ, ਇਹਨਾਂ ਦੇ ਵੱਢੀਏ। ਇਹ ਤਾਂ ਬੰਦੇ ਨਰਮ ਨੇ, ਤਾਂ ਠੀਕ ਨੇ ਇਹਨਾਂ। ਆ ਮਾਸਟਰ ਦੇ ਵੱਢਦੇ ਆ ਅੱਜ, ਇਹਨੂੰ ਲਾਉਣੇ ਆ ਥੁੱਕ, ਇਹਦਾ ਕਰਦੇ ਆ ਅੱਜ ਮੜਾਂਗਾ। ਉੱਥੇ ਬੈਠਾ ਸਪੀਲ ਤੇ ਟੁਕ ਟੁਕ ਮੋਬਾਈਲ ਜਿਹਾ ਚਲਾਈ ਜਾਊਗਾ, ਫਲਾਣਾ ਜਿੱਤ ਗਿਆ, ਫਲਾਣਾ ਹਾਰ ਗਿਆ। ਕਿਹੜਾ ਕੋਈ ਦੋਸਤ ਦਾ ਗੱਗੂ ਗੱਲਣਾ ਬਣ ਕੇ ਦੇਖੀ, ਐਂ ਤੁਰਦਾ ਹੁੰਦਾ ਗੱਗੂ। ਇੱਥੋਂ ਵੱਢੀਏ, ਇੱਧਰ ਤਾਂ ਆਪੇ ਵੱਢ ਲੂਗਾ ਮਾੜੀ ਆ, ਪਤਾ ਤਕੜੀ ਤਕੜੀ ਵੱਢ ਕੇ ਪਰਾਂ ਵੱਜ। ਕਿਹੜਾ ਹੱਥ ਪਾ ਲੂ ਕੱਖ ਵੱਢਦਿਆਂ ਨੂੰ।
ਓਏ
ਓ ਚਾਚਾ, ਸਤਿ ਸ੍ਰੀ ਅਕਾਲ। ਓ ਚਾਚਾ, ਮੈਂ ਤੇਰੀ ਕਾਲੀ ਗਊ ਆ। ਓ ਚਾਚਾ, ਤੇਰੀ ਕਾਲੀ ਗਊ ਆ।
ਉਹ ਕਾਲੀ ਗਊ ਨੁਕਸਾਨ ਨਹੀਂ ਕਰਦੀ ਓਏ?
ਓ ਚਾਚਾ, ਹੁਣ ਤਾਂ ਮੈਂ ਪਸ਼ੂ ਵੀ ਬਣ ਗਿਆ, ਹੁਣ ਤਾਂ ਪਸ਼ੂ ਬਣ ਗਿਆ, ਹੁਣ ਤਾਂ ਛੱਡ ਦੇ। ਆ ਕਾਹਤੋਂ ਮਾਰਿਆ?
ਤੈਨੂੰ ਪਤਾ ਹੈ? ਤੈਨੂੰ ਪਤਾ ਹੈ?
ਹਾਂ।
ਹੁਣ ਕਾਲੀ ਗਊ ਪਸ਼ੂ ਨਹੀਂ ਰਿਹਾ।
ਹਾਂ।
ਹੁਣ ਇਹਨੂੰ ਕਾਲਾ ਪੰਛੀ ਕਿਹਾ ਕਰ। ਇਹਨੂੰ ਅੱਜ ਤੋਂ ਬਾਅਦ ਕੀ ਕਹੀਂ?
ਪੰਛੀ।
ਕੀ ਕਹੀਂ? ਕਾਲਾ ਪੰਛੀ।
ਆ ਚਾਚਾ ਓਏ, ਆ ਚਾਚਾ ਓਏ।
ਹੁਣ ਕਹਿ।
ਨਾ ਚਾਚਾ ਨਾ, ਮੈਂ ਨਹੀਂ ਕਹਿੰਦਾ, ਮੈਂ ਨਹੀਂ ਕਹਿੰਦਾ। ਨਾ, ਮੈਂ ਤਾਂ ਕਣਕ ਚੋਂ ਵੱਢ ਲੂੰਗਾ, ਮੈਂ ਤਾਂ ਕਣਕ ਚੋਂ ਹੀ ਵੱਢ ਲੂੰਗਾ।